ਓ ਆਖੇ ਅਕਬਰ ਬਾਦਸ਼ਾਹ ਸੱਦ ਜੈਮਲ ਨੂੰ ਦਰਬਾਰ, ਤੈਨੂੰ ਉੱਚੇ ਅਹੁਦੇ ਲਾ ਦਿਆਂ। ਰੱਬ ਦੇ ਘਰ ਦੇਰਾ ਹਨੇਰ ਦਾ ਨਹੀਂ, ਕੀ ਪਤਾ ਲੱਗਦਾ ਰੱਬ ਦੇ ਰੰਗਾਂ ਦਾ ਕੀ ਬਣ। ਮੈਂ ਤੇ ਇੱਕ ਘੰਟਾ ਇੱਧਰ ਪਰ ਖੁੱਲੀ ਜਗ੍ਹਾ ਰੋਜ਼ ਇੱਕ ਘੰਟਾ ਮੈਂ ਗਾਣਾ ਹੀ ਗਾਣਾ ਜਾ ਕੇ। ਸੁਣਨ ਵਾਲੇ ਉੱਥੇ ਲੋਕੀ ਇਕੱਠੇ ਹੋ ਜਾਂਦੇ ਨੇ, ਜਿਹੜਾ ਲੰਘਦਾ ਟੱਪਦਾ ਨਾ ਉੱਥੇ ਬਹਿ ਜਾਂਦੇ ਨੇ, ਮੇਰੇ ਕਹਿੰਦੇ ਬਾਪੂ ਧੰਨ ਧੰਨ ਕਰਾਈ ਜਾਂਦਾ ਤੂੰ। ਹੁਣ ਵੀ ਜੀ ਇੱਕ ਘੰਟਾ ਮੈਂ ਨਾ ਗਾ ਮੈਨੂੰ ਨੀਂਦ ਹੀ ਨਹੀਂ ਆਉਂਦੀ ਰਾਤ ਨੂੰ, ਤਾਂ ਮੈਂ ਗਾਉਣਾ ਹੀ ਗਾਉਣਾ ਜੀ। ਇੱਕ ਘੰਟਾ ਸਵੇਰੇ ਗਾਵਾਂ ਜਾਂ ਸ਼ਾਮ ਨੂੰ ਗਾਵਾਂ, ਜੇ ਨਾ ਗਾਵਾਂ ਮੈਂ ਸੜਕ ਤੇ ਜਾਂਦਿਆਂ ਜਾਂਦਾ ਵੀ ਫਿਰ ਰੱਖ ਕੇ ਇਹਨਾਂ ਤੇ ਹੱਥ, ਫਿਰ ਕੋਈ ਲੋਕ ਆਂਦੇ ਹੱਥ ਕਰਕੇ ਖੜਦੇ ਜਾਂ ਸੁਣਾ ਕੇ ਜਾਈ ਬਾਪੂ। ਵੱਟ ਕੱਢ ਦਿਆਂ ਜੀ, ਵੱਟ ਕੱਢ ਦਿਆਂਗੇ ਜੀ। ਮੈਨੂੰ ਥੋੜ੍ਹਾ ਜਿਹਾ ਇੱਕ ਦਸ ਚਾਰ ਦਿਨ ਪਤਾ ਲੱਗ ਜੇ ਨਾ, ਮੈਂ ਸਪੀਕਰ ਦਾ ਮੈਕ ਪਾੜ ਦਿਆਂਗਾ, ਫਿਊਜ਼ ਉਡਾ ਦਿਆਂਗੇ ਜੀ, ਮੇਰੇ 'ਚ ਇੰਨੀ ਤਾਕਤ ਆ ਜੇ ਗਾਉਣ ਦੀ। ਓ ਆਖੇ ਅਕਬਰ ਬਾਦਸ਼ਾਹ ਸੱਦ ਜੈਮਲ ਨੂੰ ਦਰਬਾਰ, ਤੈਨੂੰ ਉੱਚੇ ਅਹੁਦੇ ਲਾ ਦਿਆਂ। ਓ ਤੈਨੂੰ ਉੱਚੇ ਅਹੁਦੇ ਲਾ ਦਿਆਂ, ਫੌਜਾਂ ਦਾ ਸਿਪਾਹ ਸਲਾਰ, ਤੈਨੂੰ ਜੈਮਲਾ ਦੇਣ ਸਲਾਮੀਆਂ। ਓ ਤੈਨੂੰ ਜੈਮਲਾ ਦੇਣ ਸਲਾਮੀਆਂ, ਤੇਰਾ ਮੁਗਲ ਕਰਨ ਸਤਕਾਰ, ਦੇ ਦੇ ਡੋਲਾ ਆਪਣੀ ਧੀ ਦਾ।
ਬਾਪੂ ਜੀ, ਉਮਰ ਕਿੰਨੀ ਹੋ ਗਈ ਤੁਹਾਡੀ?
ਉਮਰ ਹੋ ਗਈ ਚੁਹੱਤਰ ਪਝੱਤਰ ਸਾਲ ਦੀ।
ਪਚੱਤਰ ਸਾਲ ਦੀ ਉਮਰ ਹੋ ਗਈ, ਆਵਾਜ਼ ਦੇ ਵਿੱਚ ਗੜਕ ਪਈ ਹੈ।
ਆਜ ਤਾਂ ਹੋਰ ਵਧੀਆ ਗਏ ਜੇ, ਕੋਸ਼ਿਸ਼ ਮੇਰੀ ਬਹੁਤ ਹੈ ਜੀ, ਮੈਂ ਕਰਦਾ ਨਹੀਂ।
ਕੀ ਗੱਲ ਰਹਿੰਦੀ ਹੈਗੀ ਆ, ਤੁਹਾਡੇ ਵਰਗੇ ਕਲਾਕਾਰਾਂ ਨੂੰ ਕਿਉਂ ਨਹੀਂ ਇਹੋ ਜਿਹੇ ਪਲੇਟਫਾਰਮ ਮਿਲਦੇ ਜਿਹਦੇ ਤੇ ਕਿ ਤੁਸੀਂ ਆਪਣੀ ਕਲਾ ਦਾ ਪ੍ਰਦਰਸ਼ਨ ਕਰ ਸਕੋ?
ਬਸ ਜੀ, ਮੈਂ ਤੁਹਾਨੂੰ ਉਮਰ ਦੇ ਲਿਹਾਜ਼ ਨਾਲ ਕੋਸ਼ਿਸ਼ ਵੀ ਘੱਟ ਕਰ ਰਿਹਾ, ਆਪ ਹੀ ਗਾ ਲਈ। ਹੁਣ ਕਿਹਨੂੰ ਜਾ ਕੇ ਸਾਨੂੰ ਚੇਲਾ ਬਣਾਓ, ਅਗਲੇ ਕਹਿੰਦੇ ਆ ਪਝੱਤਰ ਸਾਲ ਦੇ ਆ ਬਾਬੇ ਨੂੰ।
ਨਹੀਂ, ਚੇਲਾ ਬਣਾਉਣ ਦੀ ਤਾਂ ਲੋੜ ਹੀ ਨਹੀਂ ਹੈਗੀ, ਤੁਹਾਡੀ ਆਵਾਜ਼ 'ਚ ਇੰਨਾ ਦਮ ਹੈਗਾ ਜੀ।
ਆ ਚਲੋ ਦੇਖੋ, ਕਿਰਪਾ ਹੋ ਜੇ ਵਾਹਿਗੁਰੂ ਦੀ। ਦੇਖੋ ਇਸ ਤਰ੍ਹਾਂ ਕੋਈ ਟੱਲਾ ਲੱਗ ਜਾਂਦਾ ਕਈ ਵਾਰੀ, ਹੋ ਵੀ ਸਕਦਾ।
ਅੱਛਾ,
ਰੱਬ ਦੇ ਘਰ ਦੇਰਾ ਹਨੇਰ ਤਾਂ ਨਹੀਂ, ਕੀ ਪਤਾ ਲੱਗਦਾ ਰੱਬ ਦੇ ਰੰਗਾਂ ਦਾ ਕੀ ਬਣਦਾ।
ਫਿਰ ਰਿਆਜ਼ ਵੀ ਕਰਦੇ ਹੋ ਇਸ ਚੀਜ਼ ਨੂੰ ਲੈ ਕੇ?
ਇਹ ਤਾਂ ਬਹੁਤ ਜ਼ਿਆਦਾ ਕਰਨਾ ਜੀ। ਮੈਂ ਮੈਂ ਤੇ ਇੱਕ ਘੰਟਾ ਇੱਧਰ ਪਰ ਖੁੱਲੀ ਜਗ੍ਹਾ ਰੋਜ਼ ਇੱਕ ਘੰਟਾ ਮੈਂ ਗਾਣਾ ਹੀ ਗਾਣਾ ਜਾ ਕੇ ਜੀ।
ਅੱਛਾ, ਇਕੱਲੇ ਹੀ ਗਾਉਂਦੇ ਹੋ?
ਨਹੀਂ, ਫਿਰ ਲੋਕੀ ਇਕੱਠੇ ਸੁਣਨ ਵਾਲੇ ਉੱਥੇ ਲੋਕੀ ਇਕੱਠੇ ਹੋ ਜਾਂਦੇ ਨੇ, ਜਿਹੜਾ ਲੰਘਦਾ ਟੱਪਦਾ ਨਾ ਉੱਥੇ ਬਹਿ ਜਾਂਦੇ ਨੇ, ਮੇਰੇ ਕਹਿੰਦੇ ਬਾਪੂ ਧੰਨ ਧੰਨ ਕਰਾਈ ਜਾਂਦਾ ਤੂੰ ਤੇਰਾ।
ਅੱਛਾ, ਸੋ ਜਿਹੜਾ ਸ਼ੌਂਕ ਹੈਗਾ, ਮਤਲਬ ਕਿ ਕਦੋਂ ਤੋਂ, ਤੁਸੀਂ ਕਹਿ ਰਹੇ ਹੋ ਬਚਪਨ ਤੋਂ ਪੈਦਾ ਹੋ ਗਿਆ ਸੀਗਾ, ਸੋ ਕਈ ਔਕੜਾਂ ਵੀ ਆਈਆਂ ਹੋਈਆਂ, ਤੁਸੀਂ ਦੱਸਿਆ ਕਿ ਦੋ ਰੁਪਏ ਦੇ ਵਿੱਚ ਮਹਿਜ਼ ਤੁਸੀਂ ਨੌਕਰੀ ਕਰੀ ਸੀਗੀ।
ਬੱਚੇ ਸੀ ਮੇਰੇ, ਵਿਆਹਿਆ ਸੀ ਜਦ ਮੈਂ ਜੀ, ਉਹ ਸੱਠ ਰੁਪਏ ਮਿਲਦੇ ਸੀ, ਐਤਵਾਰ ਕੱਟ ਕੇ ਪੰਜਾਹ ਬਵੰਜਾ ਰੁਪਏ ਮਿਲਦੇ ਸੀ, ਪਰ ਵਧੀਆ ਗੁਜ਼ਾਰਾ ਹੋ ਜਾਂਦਾ ਪੰਜਾਹ ਬਵੰਜਾ ਰੁਪਏ ਨਾਲ ਜੀ, ਵਧੀਆ ਟਾਈਮ ਲੰਘ ਜਾਂਦਾ ਸੀ।
ਸੋ ਅੱਜ ਕੱਲ੍ਹ ਮਹਿੰਗਾਈ ਦਾ ਦੌਰ ਹੈਗਾ, ਫਿਰ ਕਿਵੇਂ ਹੁਣ ਚੱਲ ਰਿਹਾ ਹੈਗਾ? ਹੋਰ ਕੁਝ ਵੀ ਕਰਦੇ ਹੋ ਨਾਲ?
ਹੁਣ ਤਾਂ ਰਿਟਾਇਰ ਆ ਮੈਂ ਜੀ, ਬਸ ਘਰੇ ਹੁੰਦਾ ਜੀ, ਕੰਮ ਕੁਮ ਤਾਂ ਹੁਣ ਹੁੰਦਾ ਨਹੀਂ ਕੋਈ ਜੀ।
ਅੱਛਾ, ਕੀ ਕਰਦੇ ਸੀਗੇ ਇਸ ਤੋਂ ਪਹਿਲਾਂ?
ਪਹਿਲਾਂ ਮੈਂ ਖਰਾਦ 'ਤੇ ਕੰਮ ਕਰਦਾ ਸੀ ਪ੍ਰਾਈਵੇਟ ਹੀ ਜੀ, ਚਾਲੀ ਪੰਤਾਲੀ ਸਾਲ ਕੰਮ ਕਰਿਆ ਉਹਨਾਂ ਕੋਲ, ਬਸ ਉਹ ਫੇਲ ਹੋ ਗਏ, ਮੈਨੂੰ ਜਾ ਘਰ ਆਪਣੇ ਬਸ।
ਅੱਛਾ, ਸੋ ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਘਰ ਦਾ ਗੁਜ਼ਾਰਾ, ਤਿੰਨ ਲੜਕੇ ਆ ਜੀ ਮੇਰੇ, ਘਰ ਦੀ ਹੈ ਨਹੀਂ, ਬਸ ਰੋਟੀ ਪਾਣੀ ਦੇਈ ਜਾਂਦੇ ਨੇ ਮੁੰਡੇ, ਹੋਰ ਕੀ।
ਸੋ ਕਿਤੇ ਨਾ ਕਿਤੇ ਲੱਗਦਾ ਹੈਗਾ ਕਈ ਵਾਰੀ ਜ਼ਿੰਦਗੀ 'ਚ ਔਕੜਾਂ ਇਹੀ ਆ ਜਾਂਦੀਆਂ, ਕਿਤੇ ਸਾਜ਼ ਨਾਲ ਆਵਾਜ਼ ਦਾ ਮਿਲਾ ਸੰਗਮ ਦਾ ਵਾਹਿਗੁਰੂ ਨੇ ਦਿੱਤਾ ਹੀ ਹੈ। ਸੋ ਜੇ ਇਸ ਨੂੰ ਪਲੇਟਫਾਰਮ ਵਧੀਆ ਮਿਲ ਜਾਂਦਾ ਤੇ ਅੱਜ ਬਾਈ ਦਾ ਨਾਮ ਹੋਰ ਵਧੀਆ ਕਿਤੇ ਆਉਣਾ ਸੀ।
ਹਾਂਜੀ, ਇਹ ਤਾਂ ਹੈ ਹੀ ਜੀ, ਤੇ ਕੁਦਰਤ ਦੇ ਹੱਥ ਹੈ ਜੀ। ਹਾਂਜੀ, ਇਹ ਤਾਂ ਕੁਦਰਤ ਦੇ ਹੱਥ ਹੈ ਨਾ ਜੀ।
ਅੱਛਾ, ਮਤਲਬ ਕਿ ਰਿਆਜ਼ ਨਹੀਂ ਛੱਡਿਆ ਕਿ ਜੋ ਮਰਜ਼ੀ ਹੋ।
ਇਹ ਤਾਂ ਹੁਣ ਵੀ ਜੀ ਇੱਕ ਘੰਟਾ ਮੈਂ ਨਾ ਗਾ ਮੈਨੂੰ ਨੀਂਦ ਹੀ ਨਹੀਂ ਆਉਂਦੀ ਰਾਤ ਨੂੰ ਜੀ। ਇਹ ਤਾਂ ਮੈਂ ਗਾਉਣਾ ਹੀ ਗਾਉਣਾ ਜੀ, ਇੱਕ ਘੰਟਾ ਸਵੇਰੇ ਗਾਵਾਂ ਜਾਂ ਸ਼ਾਮ ਨੂੰ ਗਾਵਾਂ। ਜੇ ਨਾ ਗਾਵਾਂ, ਮੈਂ ਸੜਕ ਤੇ ਜਾਂਦਿਆਂ ਜਾਂਦਾ ਵੀ ਫਿਰ ਰੱਖ ਕੇ ਇਹਨਾਂ ਦੇ ਹੱਥ, ਫਿਰ ਕੋਈ ਲੋਕ ਆਂਦੇ ਹੱਥ ਕਰਕੇ ਖੜਦੇ ਜਾਂ ਸੁਣਾ ਕੇ ਜਾਈ ਬਾਪੂ। ਅੱਜ ਦੀ ਗੱਲ ਦੱਸਣਾ ਤੁਹਾਨੂੰ ਮੈਂ।
ਅੱਛਾ।
ਮੈਨੂੰ ਕਹਿੰਦੇ ਵੀ ਅੱਜ ਗਾਉਣਾ, ਮੈਂ ਮੈਂ ਸਾਲ ਲੰਘ ਗਿਆ ਦੂਖਨਿਵਾਰਨ ਸਾਹਿਬ ਨੂੰ, ਤੇ ਮੈਂ ਗਾਉਂਦਾ ਜਾ ਰਿਹਾ ਗੀਤ, ਗੀਤ ਦੇ ਬੋਲ ਸੀ, ਅੱਜ ਹੋਰ ਤੇ ਕੱਲ ਕੋਈ ਹੋਰ, ਜ਼ਿੰਦਗੀ ਦੇ ਰੰਗ ਸੱਜਣਾ ਵੇ ਸੱਜਣਾ, ਉਹ ਜ਼ਿੰਦਗੀ ਦੇ ਰੰਗ ਸੱਜਣਾ, ਅੱਜ ਹੋਰ ਤੇ ਕੱਲ ਕੋਈ ਹੋਰ, ਜ਼ਿੰਦਗੀ ਦੇ ਰੰਗ ਸੱਜਣਾ। ਇਹ ਮੈਂ ਗਾਉਂਦਾ ਜਾ ਰਿਹਾ ਤੇ ਇੱਕ ਬੁੜਾ ਉੱਥੇ ਬੈਠਾ ਸੀ, ਜਿਹੜੇ ਆ ਮੇਜ਼ ਜੇ ਬਣੇ ਨੇ, ਉਹ ਆ ਕਹਿੰਦਾ ਹੈ ਤਾਂ ਮੇਰੀ ਉਮਰ ਦੇ, ਕਹਿੰਦਾ ਭਾ ਧੰਨ ਧੰਨ ਕਰਾਈ ਜਾ ਰਿਹਾ ਜੀ, ਬੜਾ ਮਨ ਮੇਰਾ ਖੁਸ਼ ਹੋ ਰਿਹਾ। ਮੈਂ ਜੀ
ਸੋ ਬਿਲਕੁਲ, ਅ, ਸੋ ਹੁਣ ਕਿਸ ਤਰ੍ਹਾਂ ਦੇਖਦੇ ਹੈਗੇ ਹੋ ਅ, ਜ਼ਿੰਦਗੀ ਦਾ ਸਫ਼ਰ ਦੇ ਵਿੱਚ? ਅ, ਤੁਸੀਂ ਉਮਰ ਵੀ ਦੱਸ ਰਹੇ ਹੋ ਚੁਹੱਤਰ ਸਾਲ ਦੀ ਉਮਰ ਦੱਸ ਰਹੇ ਹੋ, ਚੁਹੱਤਰ ਪਚੱਤਰ ਸਾਲ ਦੀ। ਸੋ ਹੁਣ ਵੀ ਜੇ ਕਿਤੇ ਪਲੇਟਫਾਰਮ ਮਿਲੇਗਾ ਤਾਂ ਤੇ
ਮੈਂ ਕਹਿੰਦਾ ਵੱਟ ਕੱਢ ਦਿਆਂ ਜੀ, ਵੱਟ ਕੱਢ ਦਿਆਂਗੇ ਜੀ। ਮੈਨੂੰ ਥੋੜ੍ਹਾ ਜਿਹਾ ਇੱਕ ਦਸ ਚਾਰ ਦਿਨ ਪਤਾ ਲੱਗ ਜੇ ਨਾ, ਮੈਂ ਸਪੀਕਰ ਦਾ ਮੈਕ ਪਾੜ ਦਿਆਂਗੇ, ਫਿਊਜ਼ ਉਡਾ ਦਿਆਂਗੇ ਜੀ, ਮੇਰੇ 'ਚ ਇੰਨੀ ਤਾਕਤ ਹੈ ਜੀ ਗਾਉਣ ਦੀ।